ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਨਵੇਂ ਖਿਆਲਾਂ ਦੇ ਸਿਰਜਕ ਅਤੇ ਪੰਜਾਬੀ ਕਵਿਤਾ ਦਾ ਉੱਭਰਦਾ ਨਾਮ ਸ਼ਾਇਰ ਸੁਭਾਸ਼ ਸੋਲੰਕੀ, ਪੇਸ਼ ਕਰ ਰਹੇ ਹਾਂ ਇਹਨਾਂ ਦੀ ਕਵਿਤਾ ਮੈਂ ਤੇ ਮੇਰੀ ਕਵਿਤਾ। ਮੇਰੇ ਹੰਝੂਆਂ ਵਿੱਚ ਤੂੰ ਮਿਲ ਜਾਏਂਗੀ, ਸਾਹਿਤ ਦੇ ਰੂਪ ਵਿੱਚ ਫੁੱਲਾਂ ਵਾਂਗ ਖਿਲ ਜਾਏਂਗੀ। ਭਾਸ਼ਾ ਬੋਲੀ ਦੀ ਤੂੰ ਰਾਖੀ ਕਰਦੀ ਰਹੀਂ, ਉਮੀਦ ਕਰਾਂਗਾ ਤੂੰ ਅੱਖਰਾਂ ਦੀ ਨਦੀ ਵਹਾਏਂਗੀ। ਚੁੱਪਚਾਪ ਸਾਰੇ ਦੁੱਖੜੇ ਸਹਿਣ ਕਰੀਂ, ਸ਼ਬਦਾਂ ਨੂੰ ਜਿਉਂਦਾ ਰੱਖੀਂ, ਬੇਮੌਤ ਨਾ ਮਰੀਂ। ਜੱਗ ਭਾਵੇਂ ਮੇਰੇ ਤੋਂ ਰੁੱਸ ਜਾਵੇ, ਤੂੰ ਅੱਖਰ ਜੋੜ ਜੋੜ ਗੀਤ ਉਹਨਾਂ ਅੱਗੇ ਧਰੀਂ। ਤੂੰ ਬਿਲਕੁਲ ਚਿੰਤਾ ਨਾ ਜ਼ਰਾ ਵੀ ਕਰੀਂ, ਖੁਸ਼ੀ ਖੁਸ਼ੀ ਤੂੰ ਭਾਸ਼ਾ ਦੇ ਦੁੱਖ ਜਰੀਂ। ਕਵੀ ਜਾਨੀ ਮੇਰੇ ਅੰਦਰ ਬਿਖ਼ਰੇ ਜਜ਼ਬਾਤਾਂ ਨੂੰ ਮੰਚਾਂ ਉੱਪਰ ਗਾ ਕੇ ਲੋਕਾਂ ਦੇ ਦਿਲ ਭਰੀਂ। ਮੇਰੇ ਬਾਅਦ ਤੂੰ ਰੁਕ ਨਾ ਜਾਵੀਂ, ਕਾਵਿ ਸੰਗ੍ਰਹਿ ਦੇ ਤੂੰ ਮਹਿਲ ਬਣਾਵੀਂ। ਪੰਜਾਬੀ ਮਾਂ ਦੇ ਜੋ ਬੇਟੇ ਵਿਛੜੇ ਮਾਂ ਤੋਂ, ਉਹਨਾਂ ਨੂੰ ਮਾਂ ਦੇ ਦੁੱਖ ਸੁਣਾਵੀਂ। ਅੱਖਰ ਅੱਖਰ ਜੋੜ ਕੇ ਬਣ ਸ਼ਬਦਾਂ ਦੀ ਰਾਣੀ, ਪੰਜਾਬੀ ਮਾਂ ਬੋਲੀ ਦੀ ਲਿਖੀਂ ਕਾਵਿ ਕਹਾਣੀ। ਬੁੱਢੇ ਬਾਪੂ ਪੰਜਾਬ ਦੇ ਹੋਏ ਸੀ ਕੁਝ ਖਾਸ, ਬੁੱਢੇ ਬਾਪੂ ਪੰਜਾਬ ਦੇ ਹੋਏ ਸੀ ਕੁਝ ਖਾਸ, ਨਾਨਕ, ਰਵਿਦਾਸ, ਬੁੱਲ੍ਹਾ, ਵਾਰਸ ਵਰਗੇ ਹਾਣੀ। ਨਾਨਕ, ਰਵਿਦਾਸ, ਬੁੱਲ੍ਹਾ, ਵਾਰਸ ਵਰਗੇ ਹਾਣੀ। ਇਹਨਾਂ ਦੀ ਤੂੰ ਲਿਖੀਂ ਕਹਾਣੀ, ਇਹਨਾਂ ਦੀ ਤੂੰ ਲਿਖੀਂ ਕਹਾਣੀ।